ਮੁਲਾਜ਼ਮ ਅਤੇ ਪੈਨਸ਼ਨਰ ਸਾਂਝਾ ਫਰੰਟ ਦੇ ਸੱਦੇ ਦੇ ਉੱਤੇ ਅੱਜ ਅਸੀਂ ਗਿੱਦੜਬਾਹਾ ਦੇ ਵਿੱਚ ਝੰਡਾ ਮਾਰਚ ਕਰਨ ਲਈ ਮਜਬੂਰ ਹੋਏ ਹਾਂ। ਪਿਛਲੇ ਸਮੇਂ ਦੇ ਵਿੱਚ ਮੁਲਾਜ਼ਮਾਂ ਵੱਲੋਂ ਤੇ ਪੈਨਸ਼ਨਰਾਂ ਵੱਲੋਂ ਵੱਖ-ਵੱਖ ਸਮੇਂ ਤੇ ਸਰਕਾਰ ਵੱਲੋਂ ਸਾਨੂੰ ਮੀਟਿੰਗਾਂ ਦਿੱਤੀਆਂ ਗਈਆਂ, ਪਰ ਕਿਸੇ ਵੀ ਮੀਟਿੰਗ ਦੇ ਵਿੱਚ, ਪਹਿਲੀ ਗੱਲ ਤਾਂ ਮੀਟਿੰਗਾਂ ਹੋਈਆਂ ਹੀ ਨਹੀਂ। ਜੇ ਕੋਈ ਮੀਟਿੰਗ ਹੋਈ ਹੈ ਤਾਂ ਉਹਦੇ ਵਿੱਚ ਨਿਕੰਮੇ ਜਿਹੇ ਬੰਦੇ ਬਿਠਾ ਦਿੱਤੇ ਜਿਨ੍ਹਾਂ ਕੋਲੇ ਕੋਈ ਪਾਵਰ ਨਹੀਂ ਹੈ। ਉਹ ਮੁਲਾਜ਼ਮ ਮੰਗਾਂ ਤੇ ਕੋਈ ਹੱਲ ਨਹੀਂ ਕਰ ਸਕਦੇ। ਲੋਕਾਂ ਨੇ, ਖਾਸ ਕਰਕੇ ਮੁਲਾਜ਼ਮਾਂ ਨੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਜਿਤਾਇਆ ਔਰ ਇਹ ਉਮੀਦ ਸੀ ਕਿ ਇਹ ਸਰਕਾਰ ਦੇ ਵਿੱਚ ਆ ਕੇ ਲੋਕਾਂ ਦਾ ਭਲਾ ਕਰਨਗੇ। ਇਹਨਾਂ ਨੇ ਲੋਕਾਂ ਦਾ ਭਲਾ ਕੀ ਕਰਨਾ ਸੀ? ਇਹਨਾਂ ਨੇ ਆਪਦੇ ਢਿੱਡ ਭਰਨੇ ਸ਼ੁਰੂ ਕਰਤੇ। ਬਥੇਰੀਆਂ ਗੱਲਾਂ ਕਰਦੇ ਸੀ ਉਦੋਂ ਇਹ ਕਿ ਅੱਜ ਜਦੋਂ ਸਾਡੀ ਸਰਕਾਰ ਆਈ, ਰੇਤਾ ਤੁਹਾਨੂੰ ਮਿਲੇਗਾ, ਸਾਰੀਆਂ ਫਸਲਾਂ ਤੇ ਐਮਐਸਪੀ ਮਿਲੂਗੀ। ਸਾਡੇ ਕਿਸਾਨ ਸਾਥੀ ਸੁਣ ਰਹੇ ਹੋਣਗੇ, ਦੇਖੋ ਕਿਵੇਂ ਮੰਡੀਆਂ ਦੇ ਵਿੱਚ ਝੋਨਾ ਰੋਲਿਆ ਜਾ ਰਿਹਾ ਹੈਗਾ, ਕਿੱਥੇ ਐਮਐਸਪੀ ਮਿਲ ਰਹੀ ਹੈ? ਇਹਨਾਂ ਦੀ ਅਨਮੋਲ ਗਗਨ ਉਹ ਕਹਿੰਦੀ ਸੀ ਬਿਆਲੀ ਫਸਲਾਂ ਤੇ ਅਸੀਂ ਐਮਐਸਪੀ ਦੇਵਾਂਗੇ ਤੇ ਪਹਿਲੇ ਦਿਨ ਹੀ ਸਾਰੀ ਜਿਹੜੀ ਫਸਲ ਹੈ ਉਹ ਚੁਕਾ ਦਿੱਤੀ ਜਾਊਗੀ। ਕਿਸੇ ਵੀ ਵਰਗ ਨੂੰ ਕੋਈ ਫਾਇਦਾ ਨਹੀਂ ਦਿੱਤਾ ਗਿਆ। ਬੇਰੁਜ਼ਗਾਰ ਸੜਕਾਂ ਤੇ ਰੁਲ ਰਹੇ ਹੈ। ਤੁਸੀਂ ਆਪਦੇ ਧੀਆਂ ਪੁੱਤਾਂ ਨੂੰ ਪੜ੍ਹਾ ਲਓ, ਕਿੰਨਾ ਮਰਜ਼ੀ ਪੜ੍ਹਾ ਲਓ, ਉਸ ਤੋਂ ਬਾਅਦ ਨੌਕਰੀ ਲਈ ਉਹਨਾਂ ਨੂੰ ਲਾਠੀਆਂ ਲਈ ਤਿਆਰ ਕਰੋ ਵੀ ਤੁਹਾਡੇ ਲਾਠੀਆਂ ਮਾਰਨਗੇ, ਤੁਹਾਨੂੰ ਇਹ ਕੁੱਟਣਗੇ। ਸਾਡੇ ਬੇਰੁਜ਼ਗਾਰ ਭੈਣਾਂ ਭਰਾਵਾਂ ਨੂੰ ਲਗਾਤਾਰ ਸੜਕਾਂ ਤੇ ਕੁੱਟ ਰਹੇ ਆ, ਉਹਨਾਂ ਨੂੰ ਹਰ ਗੱਲ ਲਈ ਧਰਨਾ ਲਾਉਣ ਲਈ ਮਜਬੂਰ ਕਰ ਰਹੇ ਆ ਇਹ। ਤਾਂ ਇਹਨਾਂ ਸਰਕਾਰਾਂ ਨੂੰ ਸਾਨੂੰ ਭਜਾਉਣਾ ਹੀ ਪੈਣਾ। ਅਸੀਂ ਮੁਲਾਜ਼ਮਾਂ ਵੱਲੋਂ, ਮੁਲਾਜ਼ਮਾਂ ਤੇ ਪੈਨਸ਼ਨਰਾਂ ਵੱਲੋਂ ਸਾਂਝੇ ਤੌਰ ਤੇ ਇੱਥੋਂ ਦੇ ਪਿੰਡ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਲੋਕਾਂ ਤੋਂ ਗਲਤੀ ਹੋਈ ਹੈ, ਇਸ ਗਲਤੀ ਨੂੰ ਸੁਧਾਰ ਲਓ, ਝਾੜੂ ਨੂੰ ਆਪਣੇ ਘਰਾਂ ਦੇ ਵਿੱਚੋਂ ਬਾਹਰ ਸੁੱਟ ਦਿਓ। ਇਹ ਝਾੜੂ ਜਿਹੜਾ ਅਸੀਂ ਸਿਰ ਤੇ ਬਿਠਾਇਆ, ਇਹ ਸਿਰ ਤੇ ਬਿਠਾਉਣ ਵਾਲੀ ਚੀਜ਼ ਨਹੀਂ ਹੈ, ਇਹ ਪੈਰਾਂ ਵਿੱਚ ਰੱਖਣ ਵਾਲੀ ਚੀਜ਼ ਹੈ। ਇਹਨਾਂ ਨੇ ਸਾਡੇ ਸਿਰ ਦਾ ਹਾਲ ਬਹੁਤ ਮਾੜਾ ਕੀਤਾ ਹੈਗਾ। ਸਾਡੇ ਕਿਸੇ ਵੀ ਵਰਗ ਨੂੰ ਕੋਈ ਸਹੂਲਤ ਨਹੀਂ ਦਿੱਤੀ ਗਈ। ਸਾਡੇ ਪੜ੍ਹੇ ਲਿਖੇ ਬੇਰੁਜ਼ਗਾਰ ਸੜਕਾਂ ਤੇ ਰੁਲ ਰਹੇ ਐ। ਮੁਲਾਜ਼ਮਾਂ ਦੀਆਂ ਮੰਗਾਂ ਉਵੇਂ ਦੀਆਂ ਉਵੇਂ ਮੂੰਹ ਟੱਡੀ ਖੜੀਆਂ, ਪੈਨਸ਼ਨਰਾਂ ਦੀਆਂ ਮੰਗਾਂ ਉਵੇਂ ਦੀਆਂ ਉਵੇਂ ਖੜੀਆਂ। ਅਸੀਂ ਤੁਹਾਡੇ ਕੋਲੇ ਅਪੀਲ ਕਰਨ ਆਏ ਹਾਂ ਕਿ ਇਹ ਝਾੜੂ ਸਿਰ ਤੇ ਰੱਖਣ ਵਾਲੀ ਚੀਜ਼ ਨਹੀਂ ਹੈ, ਇਹਨੂੰ ਪੈਰਾਂ ਵਿੱਚ ਲਿਆਓ। ਇਹਨਾਂ ਦੇ ਜਿਹੜੇ ਬਾਨਵੇਂ ਅਸੀਂ ਐਮਐਲਏ ਬਣਾ ਕੇ ਗਲਤੀ ਕੀਤੀ ਸੀ, ਇਹ ਗਲਤੀ ਨੂੰ ਸੁਧਾਰੀਏ। ਇਹ ਆਕੜੇ ਹੋਏ ਐ, ਇਹ ਸਮਝਦੇ ਐ ਵੀ ਲੋਕਾਂ ਨੇ ਸਾਨੂੰ ਜਿਤਾਤਾ, ਹੁਣ ਅਸੀਂ ਕੁਝ ਵੀ ਕਰ ਸਕਦੇ ਆਂ। ਪਰ ਲੋਕ ਜੇਕਰ ਇਹਨਾਂ ਨੂੰ ਜਿਤਾ ਸਕਦੇ ਆ ਤਾਂ ਲੋਕਾਂ ਨੂੰ ਇਹਨਾਂ ਨੂੰ ਪੁੱਠਾ ਗੇੜਾ ਵੀ ਦੇਣ ਲਈ ਤਿਆਰ ਹੋ ਜਾਣਾ ਚਾਹੀਦਾ ਹੈ। ਇਹਨਾਂ ਨੇ ਅੱਜ ਤੱਕ ਕੋਈ ਵੀ ਕੁਛ ਨਹੀਂ ਕੀਤਾ, ਜੇ ਕੀਤਾ ਤਾਂ ਆਹ ਚੀਜ਼ ਕੀਤੀ ਆ। ਤੁਸੀਂ ਮਾਰੋ ਨਿਗਾਹ ਕਿਤੇ ਮਰਜ਼ੀ, ਸਾਰੇ ਪਾਸੇ ਪੋਸਟਰ ਹੀ ਪੋਸਟਰ ਲੱਗੇ ਆ। ਕਿਤੇ ਲਿਖਿਆ ਪੰਤਾਲੀ ਹਜ਼ਾਰ ਪੱਕਾ ਕਰਤਾ, ਕਿਤੇ ਲਿਖਿਆ ਅੜਤਾਲੀ ਹਜ਼ਾਰ ਪੱਕਾ ਕਰਤਾ, ਕਿਤੇ ਲਿਖਿਆ ਪੁਰਾਣੀ ਪੈਨਸ਼ਨ ਦੇਤੀ। ਮੈਂ ਤੁਹਾਨੂੰ ਗਰੰਟੀ ਦਿੰਦਾ, ਕੋਈ ਵੀ ਮੁਲਾਜ਼ਮ ਇਹਨਾਂ ਨੇ ਪੱਕਾ ਨਹੀਂ ਕੀਤਾ। ਜੇ ਮੁਲਾਜ਼ਮ ਪੱਕੇ ਕੀਤੇ ਹੁੰਦੇ ਤਾਂ ਮਾਰਚ ਡੇਢ ਦੋ ਕਿਲੋਮੀਟਰ ਲੰਬਾ ਸਾਥੀਓ, ਇਹ ਇੰਨਾ ਲੰਬਾ ਨਹੀਂ ਹੋਣਾ ਸੀ। ਸਾਡੇ ਨਾਲ ਕੋਈ ਦੋ ਢਾਈ ਚਾਰ ਟੇਟਰੂ ਹੋਣੇ ਸੀ। ਇਹ ਲੋਕਾਂ ਦੇ ਸਤਾਏ ਹੋਏ, ਇਹ ਸਾਡੇ ਲੋਕ ਇਹਨਾਂ ਸਰਕਾਰਾਂ ਦੇ ਸਤਾਏ ਹੋਏ ਅੱਜ ਮੈਦਾਨ ਦੇ ਵਿੱਚ ਉਤਰੇ ਆ ਔਰ ਤੁਹਾਨੂੰ ਅਪੀਲ ਕਰਨ ਆਏ ਆ ਵੀ ਇਹ ਗਲਤੀ ਦੁਬਾਰਾ ਨਾ ਕਰਿਓ। ਇਹਨਾਂ ਨੇ ਸਾਡੇ ਲੋਕਾਂ ਦਾ ਬੇੜਾ ਬਹਾ ਦਿੱਤਾ ਹੈ। ਕੋਈ ਵੀ ਸਾਡੀ ਮੰਗ ਨਹੀਂ ਮੰਨੀ ਗਈ, ਹਰੇਕ ਵਰਗ ਦੁਖੀ ਹੈ। ਕਾਰਪੋਰੇਟ ਦੇ ਯਾਰ ਆ ਇਹ ਕਾਰਪੋਰੇਟ ਦੇ, ਔਰ ਸਾਰੇ ਦਾ ਸਾਰਾ ਜਿਹੜਾ ਪੰਜਾਬ ਹੈ ਇਹ ਕਾਰਪੋਰੇਟ ਨੂੰ ਦੇਣ ਜਾ ਰਹੇ ਹੈ। ਛੋਟਾ ਦੁਕਾਨਦਾਰ ਕਿਸਾਨ ਇਹਨਾਂ ਤੋਂ ਦੁਖੀ ਹੈ, ਕਿਸਾਨ ਮੰਡੀਆਂ 'ਚ ਰੁਲ ਰਿਹਾ ਹੈ, ਛੋਟੇ ਦੁਕਾਨਦਾਰ ਦਾ ਕੰਮ ਬੰਦ ਹੋ ਗਿਆ ਹੈ। ਔਰ ਆਉਣ ਵਾਲੇ ਸਮੇਂ 'ਚ ਹੋਰ ਵੱਡੇ ਵੱਡੇ ਮਾਲ ਖੁੱਲਣਗੇ ਤਾਂ ਸਾਨੂੰ ਸਾਡਾ ਜਿਹੜਾ ਰੁਜ਼ਗਾਰ ਹੋਰ ਵੀ ਖਤਮ ਹੋਣਾ ਹੈ। ਇਸ ਲਈ ਸਾਨੂੰ ਕਾਰਪੋਰੇਟ ਦੇ ਖਿਲਾਫ ਆਪਦੀ ਲੜਾਈ ਨੂੰ ਵਧਾਉਣਾ ਚਾਹੀਦਾ ਹੈ। ਮੈਂ ਡੈਮੋਕ੍ਰੈਟਿਕ ਮੁਲਾਜ਼ਮ ਫੈਡਰੇਸ਼ਨ ਵੱਲੋਂ ਸਾਂਝੇ ਫਰੰਟ ਦਾ ਹਿੱਸਾ ਹੁੰਦੇ ਹੋਏ ਇਹ ਅਪੀਲ ਕਰਦਾ ਲੋਕਾਂ ਨੂੰ ਵੀ ਇਹ ਸਰਕਾਰਾਂ ਨੂੰ, ਇਹ ਸਰਕਾਰਾਂ ਤੋਂ ਝਾਕ ਨਾ ਕਰੋ, ਆਪਣੀ ਰਾਖੀ ਆਪ ਕਰੋ। ਇਹ ਨਾਰਾ ਲਵਾ ਕੇ ਮੈਂ ਆਪਣੀ ਜਗ੍ਹਾ ਲਵਾਂਗਾ। ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।